ਇੱਕ ਮਿੰਟ ਵੀਰੇ, ਇੱਕ ਮਿੰਟ।
ਪ੍ਰਧਾਨ ਜੀ, ਮਹੱਲੇ ਵਾਲਿਆਂ ਨੇ ਅੱਜ ਤੁਹਾਨੂੰ ਇੱਕ ਵੱਡੀ ਜਿੱਤ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਮੈਂ ਤਾਂ ਮਹੱਲੇ ਵਾਲਿਆਂ ਦਾ ਧੰਨਵਾਦ ਕਰਦਾ ਦੋਵੇਂ ਹੱਥ ਜੋੜ ਕੇ। ਮੇਰੇ ਕੋਲ ਲਫ਼- ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ। ਇਹ ਮਹੱਲੇ ਵਾਲਿਆਂ ਦਾ ਰਿਣ ਮੈਂ ਸਾਰੀ ਉਮਰ ਨਹੀਂ ਉਤਾਰ ਸਕਦਾ। ਇਹਨਾਂ ਨੇ ਇੱਥੇ ਵੱਡੇ ਬਹੁਮਤ ਤੇ ਮੈਨੂੰ ਤੀਜੀ ਵਾਰੀ ਜਿਤਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰ ਹੈ ਦਾਤੇ ਦਾ ਜਿਹਨੇ ਆਸ਼ੀਰਵਾਦ ਦਿੱਤਾ। ਵਾਰੀ ਵਾਰੀ ਮੈਂ ਧੰਨਵਾਦ ਕਰਦਾ।
ਇੱਕ ਮਿੰਟ ਵੀਰੇ, ਇੱਕ ਮਿੰਟ। ਪ੍ਰਧਾਨ ਜੀ, ਮਹੱਲੇ ਵਾਲਿਆਂ ਨੇ ਅੱਜ ਤੁਹਾਨੂੰ ਇੱਕ ਵੱਡੀ ਜਿੱਤ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਮੈਂ ਤਾਂ ਮਹੱਲੇ ਵਾਲਿਆਂ ਦਾ ਧੰਨਵਾਦ ਕਰਦਾ ਦੋਵੇਂ ਹੱਥ ਜੋੜ ਕੇ। ਮੇਰੇ ਕੋਲ ਲਫ਼- ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ। ਇਹ ਮਹੱਲੇ ਵਾਲਿਆਂ ਦਾ ਰਿਣ ਮੈਂ ਸਾਰੀ ਉਮਰ ਨਹੀਂ ਉਤਾਰ ਸਕਦਾ। ਇਹਨਾਂ ਨੇ ਇੱਥੇ ਵੱਡੇ ਬਹੁਮਤ ਤੇ ਮੈਨੂੰ ਤੀਜੀ ਵਾਰੀ ਜਿਤਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰ ਹੈ ਦਾਤੇ ਦਾ ਜਿਹਨੇ ਆਸ਼ੀਰਵਾਦ ਦਿੱਤਾ। ਵਾਰੀ ਵਾਰੀ ਮੈਂ ਧੰਨਵਾਦ ਕਰਦਾ।
ਇੱਕ ਮਿੰਟ ਵੀਰੇ, ਇੱਕ ਮਿੰਟ। ਪ੍ਰਧਾਨ ਜੀ, ਮਹੱਲੇ ਵਾਲਿਆਂ ਨੇ ਅੱਜ ਤੁਹਾਨੂੰ ਇੱਕ ਵੱਡੀ ਜਿੱਤ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਮੈਂ ਤਾਂ ਮਹੱਲੇ ਵਾਲਿਆਂ ਦਾ ਧੰਨਵਾਦ ਕਰਦਾ ਦੋਵੇਂ ਹੱਥ ਜੋੜ ਕੇ। ਮੇਰੇ ਕੋਲ ਲਫ਼- ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ। ਇਹ ਮਹੱਲੇ ਵਾਲਿਆਂ ਦਾ ਰਿਣ ਮੈਂ ਸਾਰੀ ਉਮਰ ਨਹੀਂ ਉਤਾਰ ਸਕਦਾ। ਇਹਨਾਂ ਨੇ ਇੱਥੇ ਵੱਡੇ ਬਹੁਮਤ ਤੇ ਮੈਨੂੰ ਤੀਜੀ ਵਾਰੀ ਜਿਤਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰ ਹੈ ਦਾਤੇ ਦਾ ਜਿਹਨੇ ਆਸ਼ੀਰਵਾਦ ਦਿੱਤਾ। ਵਾਰੀ ਵਾਰੀ ਮੈਂ ਧੰਨਵਾਦ ਕਰਦਾ।
ਇੱਕ ਮਿੰਟ ਵੀਰੇ, ਇੱਕ ਮਿੰਟ। ਪ੍ਰਧਾਨ ਜੀ, ਮਹੱਲੇ ਵਾਲਿਆਂ ਨੇ ਅੱਜ ਤੁਹਾਨੂੰ ਇੱਕ ਵੱਡੀ ਜਿੱਤ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਮੈਂ ਤਾਂ ਮਹੱਲੇ ਵਾਲਿਆਂ ਦਾ ਧੰਨਵਾਦ ਕਰਦਾ ਦੋਵੇਂ ਹੱਥ ਜੋੜ ਕੇ। ਮੇਰੇ ਕੋਲ ਲਫ਼- ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ। ਇਹ ਮਹੱਲੇ ਵਾਲਿਆਂ ਦਾ ਰਿਣ ਮੈਂ ਸਾਰੀ ਉਮਰ ਨਹੀਂ ਉਤਾਰ ਸਕਦਾ। ਇਹਨਾਂ ਨੇ ਇੱਥੇ ਵੱਡੇ ਬਹੁਮਤ ਤੇ ਮੈਨੂੰ ਤੀਜੀ ਵਾਰੀ ਜਿਤਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰ ਹੈ ਦਾਤੇ ਦਾ ਜਿਹਨੇ ਆਸ਼ੀਰਵਾਦ ਦਿੱਤਾ। ਵਾਰੀ ਵਾਰੀ ਮੈਂ ਧੰਨਵਾਦ ਕਰਦਾ।
ਇੱਕ ਮਿੰਟ ਵੀਰੇ, ਇੱਕ ਮਿੰਟ। ਪ੍ਰਧਾਨ ਜੀ, ਮਹੱਲੇ ਵਾਲਿਆਂ ਨੇ ਅੱਜ ਤੁਹਾਨੂੰ ਇੱਕ ਵੱਡੀ ਜਿੱਤ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਮੈਂ ਤਾਂ ਮਹੱਲੇ ਵਾਲਿਆਂ ਦਾ ਧੰਨਵਾਦ ਕਰਦਾ ਦੋਵੇਂ ਹੱਥ ਜੋੜ ਕੇ। ਮੇਰੇ ਕੋਲ ਲਫ਼- ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ। ਇਹ ਮਹੱਲੇ ਵਾਲਿਆਂ ਦਾ ਰਿਣ ਮੈਂ ਸਾਰੀ ਉਮਰ ਨਹੀਂ ਉਤਾਰ ਸਕਦਾ। ਇਹਨਾਂ ਨੇ ਇੱਥੇ ਵੱਡੇ ਬਹੁਮਤ ਤੇ ਮੈਨੂੰ ਤੀਜੀ ਵਾਰੀ ਜਿਤਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰ ਹੈ ਦਾਤੇ ਦਾ ਜਿਹਨੇ ਆਸ਼ੀਰਵਾਦ ਦਿੱਤਾ। ਵਾਰੀ ਵਾਰੀ ਮੈਂ ਧੰਨਵਾਦ ਕਰਦਾ।
ਇੱਕ ਮਿੰਟ ਵੀਰੇ, ਇੱਕ ਮਿੰਟ। ਪ੍ਰਧਾਨ ਜੀ, ਮਹੱਲੇ ਵਾਲਿਆਂ ਨੇ ਅੱਜ ਤੁਹਾਨੂੰ ਇੱਕ ਵੱਡੀ ਜਿੱਤ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਮੈਂ ਤਾਂ ਮਹੱਲੇ ਵਾਲਿਆਂ ਦਾ ਧੰਨਵਾਦ ਕਰਦਾ ਦੋਵੇਂ ਹੱਥ ਜੋੜ ਕੇ। ਮੇਰੇ ਕੋਲ ਲਫ਼- ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਧੰਨਵਾਦ ਕਰਾਂ। ਇਹ ਮਹੱਲੇ ਵਾਲਿਆਂ ਦਾ ਰਿਣ ਮੈਂ ਸਾਰੀ ਉਮਰ ਨਹੀਂ ਉਤਾਰ ਸਕਦਾ। ਇਹਨਾਂ ਨੇ ਇੱਥੇ ਵੱਡੇ ਬਹੁਮਤ ਤੇ ਮੈਨੂੰ ਤੀਜੀ ਵਾਰੀ ਜਿਤਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰ ਹੈ ਦਾਤੇ ਦਾ ਜਿਹਨੇ ਆਸ਼ੀਰਵਾਦ ਦਿੱਤਾ। ਵਾਰੀ ਵਾਰੀ ਮੈਂ ਧੰਨਵਾਦ ਕਰਦਾ।